ਸਵਾਗਤ ਹੈ ਕਿਸਾਨ ਵੀਰੋ ਆਪਣੇ ਚੈਨਲ PB05 3630 ਤੇ। ਅੱਜ ਆਪਾਂ ਤੁਹਾਡੇ ਵਾਸਤੇ sale ਦੇ ਲਈ ਝੋਟਾ Tractor ਲੈ ਕੇ ਆਏ ਹਾਂ। ਜੀ ਹਾਂ, newholland 36 5630, 2022 model tractor ਹੈ ਇਹ। Tractor ਦੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਦੇਵਾਂਗੇ, Tractor ਦਾ ਮਾਡਲ, ਰੇਟ, ਏਰੀਆ, ਵੀਰ ਦਾ ਮੋਬਾਈਲ ਨੰਬਰ। ਇਸ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ, ਨਾਲ ਹੀ ਬੈਲ ਵਾਲਾ ਬਟਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਫੇਸਬੁੱਕ ਵੀਰਾਂ ਲਈ ਵੀ ਆਪਣਾ ਫੇਸਬੁੱਕ ਦਾ ਪੇਜ ਆ PB05 official, page ਨੂੰ ਕਰ ਲਓ ਲਾਈਕ, ਸ਼ੇਅਰ ਤੇ ਨਾਲ ਹੀ ਫੋਲੋ ਕਰ ਲਓ। ਗੱਲ ਕਰਦੇ ਹਾਂ Tractor ਦੀ। ਇਹ Tractor ਆ ਜੀ newholland 5630, 2022 model. Tractor ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦੇ ਰਹੇ ਹਾਂ, ਕਿਰਪਾ ਕਰਕੇ Tractor ਦੇ ਚੈਨਲ ਦੇ ਨਾਲ ਬਣੇ ਰਹੋ। ਗੱਲ ਕਰੀਏ ਇਹਦੀ Tractor ਦੀ, 2022 ਮਾਡਲ Tractor ਹੈ ਜੀ, ਫਸਟ ਓਨਰ ਆ, punjab ਨੰਬਰ ਆ। Tractor ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਬਹੁਤ ਹੀ ਨਵਾਂ Tractor ਆ, ਗੁੱਡ ਕੰਡੀਸ਼ਨ Tractor ਆ, ਸ਼ੋਰੂਮ ਕੰਡੀਸ਼ਨ ਦੇ ਵਿੱਚ। ਟਾਇਰ ਇਸ ਦੇ ਫਰੰਟ ਹੈ ਜੀ ਜਹਾਜ਼ੀ ਟਾਇਰ ਲੱਗੇ ਹੋਏ ਆ ਨਵੇਂ, ਤੇ ਪਿਛਲੇ ਟਾਇਰ ਹੈ ਇਸ ਦੇ 60% ਨਾਲ ਦੇ। ਟੌਪ ਮਾਡਲ Tractor ਆ, ਸਪੈਸ਼ਲ ਐਡੀਸ਼ਨ ਪਲੱਸ ਦੇ ਵਿੱਚ, ਯੂਜੀ ਗੇਅਰ ਦੇ ਵਿੱਚ, ਡਬਲ ਡਿਸਟ੍ਰੀਬਿਊਟਰ ਲੱਗਾ ਹੋਇਆ। ਲਿੰਕਾਂ ਵਗੈਰਾ ਦਾ Tractor ਬੈਕ ਸਾਈਡ ਚੈੱਕ ਕਰ ਸਕਦੇ ਹੋ, ਬਿਲਕੁਲ ਹੀ ਸਾਫ਼ ਹੈ। ਜ਼ਿਮੀਂਦਾਰ ਭਰਾ ਦੇ ਕੋਲ ਚੱਲ ਰਿਹਾ Tractor ਇਹ, ਕੋਈ ਡੀਲਰ ਵਗੈਰਾ ਕੋਲੇ ਨਹੀਂ ਹੈ। ਕੰਡੀਸ਼ਨ Tractor ਦੀ ਬਹੁਤ ਹੀ ਜ਼ਿਆਦਾ ਸਾਫ਼ ਹੈ ਤੇ ਬਹੁਤ ਹੀ ਘੱਟ ਚੱਲਿਆ ਹੋਇਆ, ਸਾਰਾ ਓਰੀਜਨਲ Tractor ਆ, ਸ਼ੋਰੂਮ ਕੰਡੀਸ਼ਨ ਦੇ ਵਿੱਚ, ਕਿਤੋਂ ਰੰਗ ਪੇਂਟ ਨਹੀਂ ਹੋਇਆ। Tractor ਦੇ ਮਗਰਾੜ, ਰਿਮ ਵਗੈਰਾ ਬਿਲਕੁਲ ਸਾਫ਼ ਹੈ। ਤਿੰਨ ਵੇਟ ਲੱਗੇ ਹੋਏ ਜੋ ਕੰਪਨੀ ਵੱਲੋਂ ਆਉਂਦੇ ਆ ਓਰੀਜਨਲ hollend ਦੇ, CNH ਦੇ ਓਰੀਜਨਲ ਵੇਟ ਲੱਗੇ ਹੋਏ ਆ। ਨਟਾਂ ਵਗੈਰਾ ਦਾ Tractor ਬਿਲਕੁਲ ਹੀ ਸਾਫ਼ ਹੈ, ਮਗਰਾੜਾਂ ਦੇ ਅੰਦਰੋਂ ਬਿਲਕੁਲ ਸਾਫ਼ ਹੈ, ਦੇਖ ਸਕਦੇ ਹੋ। 75 HP ਦੇ ਵਿੱਚ Tractor ਹੈ ਇਹ। ਛੱਤਾਂ ਵਗੈਰਾ ਦਾ ਮਗਰਾੜਾਂ ਦਾ ਬਿਲਕੁਲ ਸਾਫ਼ ਆ, ਸਾਰੇ ਸਟਿੱਕਰ ਵਗੈਰਾ ਓਰੀਜਨਲ ਲੱਗੇ ਹੋਏ ਆ। ਦੇਖ ਸਕਦੇ ਹੋ, ਅਜੇ ਤੱਕ ਇਹਦੇ ਖਰੋਚ ਤੱਕ ਨਹੀਂ ਆਈ। ਬਹੁਤ ਹੀ ਵਧੀਆ Tractor ਹੈ। 3 ਸਪੀਡ ਯੂਜੀ ਗੇਅਰ ਦੇ ਵਿੱਚ, ਹਾਈ ਲੋ ਮੀਡੀਅਮ ਦੇ ਵਿੱਚ, ਟੌਪ ਮਾਡਲ, ਰਿਵਰਸ PTO, 75 HP ਦੇ ਵਿੱਚ। ਮੂਹਰਲੇ ਵੇਟ ਵੀ ਵੀਰ ਕਹਿੰਦਾ ਸਾਰੇ ਅਵੇਲੇਬਲ ਹੈਗੇ ਆ, ਤੇ ਬਾਅਦ ਜਦੋਂ ਸੌਦਾ ਹੋ ਗਿਆ ਤਾਂ ਨਾਲ ਦਿੱਤੇ ਜਾਣਗੇ। ਚਾਰ ਲੱਗੇ ਆ, ਦੋ ਵੀਰ ਨੇ ਉਤਾਰ ਲਏ ਸੀਗੇ, ਉਹ ਨਾਲ ਦਿੱਤੇ ਜਾਣਗੇ। ਸ਼ੋ ਵਗੈਰਾ ਤੋਂ ਦੇਖ ਸਕਦੇ ਹੋ, ਕੰਡੀਸ਼ਨ Tractor ਦੀ ਬਿਲਕੁਲ ਹੀ ਨਵਾਂ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਵੀਰ ਵੱਲੋਂ ਫੁੱਲ ਗਾਰੰਟੀ ਇੰਜਨ ਗੇਅਰ ਦੀ। ਦੇਖ ਸਕਦੇ ਹੋ ਇੰਜਨ ਤੋਂ, ਪੰਪ ਵਗੈਰਾ ਤੋਂ ਕਿਤੇ ਵੀ ਹਾਲੇ ਤੱਕ ਰੰਗ ਪੇਂਟ ਨਹੀਂ ਉਤਰਿਆ, ਸਾਰਾ ਓਰੀਜਨਲ ਤੇ ਸੀਲਡ Tractor ਹੈ। ਸੀਟ ਕਵਰ ਦੇਖ ਸਕਦੇ ਹੋ, ਹਾਲੇ ਤੱਕ ਸੀਟ ਤੋਂ ਕਵਰ ਵੀ ਨਹੀਂ ਉਤਰਿਆ, ਲਿਫਾਫੇ ਵਗੈਰਾ ਵੀ ਨਹੀਂ ਉਤਰੇ ਹੋਏ। ਬਹੁਤ ਹੀ ਵਧੀਆ Tractor ਹੈ। ਗੁੱਡੀਅਰ ਦੇ ਟਾਇਰ ਪਾਏ ਹੋਏ ਆ ਨਾਲ ਦੇ, ਅਸੈਸਰੀ ਵਗੈਰਾ ਬਿਲਕੁਲ ਨਾਲ ਆ, ਸੇਮ ਸਾਰੀ ਦਿੱਤੀ ਜਾਵੇਗੀ। ਫਲੋਰ ਲੈਂਪ ਵਗੈਰਾ ਲੱਗਾ ਹੋਇਆ, ਕਨੋਪੀ ਵਾਲੀ ਛਤਰੀ ਲੱਗੀ ਹੋਈ ਆ। ਬਹੁਤ ਹੀ ਵਧੀਆ Tractor ਹੈ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਫੁੱਲੀ ਟੌਪ ਮਾਡਲ Tractor ਹੈ। ਡਬਲ ਜੈਕ ਲੱਗਾ ਹੋਇਆ ਲੈਫਟ ਵਾਲਾ। ਵੀਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਨਾਲ ਨਾਲ ਚਲਾਵਾਂਗੇ, ਉਸ ਤੇ ਸੰਪਰਕ ਕਰ ਸਕਦੇ ਹੋ। ਰਿਡਕਸ਼ਨ ਵਗੈਰਾ ਦਾ Tractor ਦੇਖ ਸਕਦੇ ਹੋ, ਕਿਤੋਂ ਵੀ ਹਲੇ ਤੱਕ ਪੇਂਟ ਨਹੀਂ ਉਤਰਿਆ। ਲਿੰਕਾਂ ਦਾ, ਸੰਗਲਾਂ ਦਾ ਬਹੁਤ ਹੀ ਜ਼ਿਆਦਾ ਸਾਫ਼ Tractor ਹੈ। ਵੀਰ ਦੇ ਦੱਸਣ ਮੁਤਾਬਕ ਹਾਲੇ ਤੱਕ PTO ਤੇ ਵੀ ਨਹੀਂ ਚੱਲਿਆ, ਲੋਕਲ ਖੇਤੀ ਤੇ ਚੱਲਿਆ ਹੋਇਆ Tractor. ਚੱਲਿਆ ਵੀ ਸਾਰਾ 2400 ਘੰਟਾ। ਦੇਖ ਸਕਦੇ ਹੋ ਰਿਮਾਂ ਦੇ ਨਟ ਵਗੈਰਾ ਹਾਲੇ ਬਿਲਕੁਲ ਨਵੇਂ ਪਏ ਆ। ਬਹੁਤ ਹੀ ਚੰਗੀ ਕੰਡੀਸ਼ਨ ਦੇ ਵਿੱਚ Tractor ਆ। ਤੇ ਗੱਲ ਕਰੀਏ, ਇਹ Tractor ਖੜਾ ਜੀ ਰਈਆ ਬਿਆਸ ਏਰੀਏ ਦੇ ਵਿੱਚ। ਵੀਰ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਆਪਾਂ ਬੋਲ ਵੀ ਦਿੰਨੇ ਆ, 9815275029। ਮੋਬਾਈਲ ਨੰਬਰ ਦੁਬਾਰਾ ਨੋਟ ਕਰ ਲਓ, 9815275029। ਰੇਟ ਇਸ ਦਾ ਜੀ 20 ਲੱਖ ਰੁਪਇਆ। ਵੀਰ ਵੱਲੋਂ ਮਾਣ ਤਾਣ ਖੁੱਲ੍ਹ ਕੇ ਕੀਤਾ ਜਾਵੇਗਾ। ਜਿਸ ਵੀਰ ਨੇ ਲੈਣਾ, ਇਹ ਨੰਬਰ ਤੇ ਸੰਪਰਕ ਕਰ ਸਕਦਾ ਹੈ। Tractor ਦੀ ਕੰਡੀਸ਼ਨ ਬਹੁਤ ਵਧੀਆ, ਨਵਾਂ Tractor ਆ। ਬਿਆਸ ਏਰੀਏ ਦੇ Tractor ਖੜਾ ਇਹ, 20 ਲੱਖ ਰੁਪਇਆ ਰੇਟ ਹੈ ਇਸਦਾ। ਮੋਬਾਈਲ ਨੰਬਰ 9815275029। ਦੇਖ ਸਕਦੇ ਹੋ ਮਾਰਕੇ ਵਗੈਰਾ ਸਾਰੇ ਲੱਗੇ ਹੋਏ ਆ। ਬਹੁਤ ਹੀ ਚੰਗੀ ਕੰਡੀਸ਼ਨ ਦੇ ਵਿੱਚ Tractor.